ਖਾਓ ਵੀ ਇਦਾਂ ਦੀ ਬਣਦੀ। ਹਾਂਜੀ, ਕੀ ਨਾਮ ਵੀਰ ਜੀ?
ਇਹ NavdeepSingh.
ਕਿਹੜਾ ਪਿੰਡ?
ਇਹ ਡੱਲ ਹੈ ਜੀ ਆਪਣੇ ਕੋਲ।
ਤਾਂ ਕਿੰਨੇ ਏਕੜ ਦੇ ਵਿੱਚ ਤੁਸੀਂ ਜਿਹੜੀ ਆ ਆਪਣੀ ਕਣਕ ਦੀ ਬਿਜਾਈ ਇਸ ਤਰ੍ਹਾਂ ਜਿਹੜੀ ਉਹ ਪਰਾਲੇ ਨੂੰ ਸਾਂਭ ਸੰਭਾਲ ਕਰਕੇ ਕਰਦੇ ਹੋ?
ਇਹ ਤੇ ਜੀ ਇਹ 2-3 ਸਾਲ ਹੋ ਗਏ ਸਾਨੂੰ, ਕੋਈ 20-22 ਕਿੱਲੇ ਜਿਹੜੇ ਆ ਨਾ, ਇਸ ਤਰ੍ਹਾਂ ਹੀ ਅਸੀਂ ਪਰਾਲਾ ਜਿਹੜਾ ਵਾ ਇਸ ਸਾਲ ਹੀ ਨੱਪ ਕੇ ਪਹਿਲਾਂ ਉਹ ਫਿਰਕੀ ਇੱਕ ਬਣਾਈ ਆ, ਉਹਦੇ ਨਾਲ ਖਿਲਾਰ ਰਹੀਦਾ ਹੈ। ਫਿਰ ਸੁਪਰ ਸੀਡਰ ਨਾਲ ਚਲਾ ਕੇ, ਸੁਪਰ ਸੀਡਰ ਨਾਲ ਦੱਬ ਕੇ, ਫਿਰ ਉੱਤੇ ਪਾਣੀ ਲਾ ਕੇ ਤੇ ਫਿਰ ਦੁਬਾਰਾ ਫਿਰ ਸੁਪਰ ਸੀਡਰ ਨਾਲ ਕਣਕ ਬੀਜੀ ਦੀ ਹੈ।
ਤੇ ਇਹਦੇ ਵਿੱਚ ਕੋਈ ਮੁਸ਼ਕਲਾਂ ਵੀ ਆਉਂਦੀਆਂ?
ਆ ਮੁਸ਼ਕਲਾਂ ਆਉਂਦੀਆਂ ਜੀ, ਇਹਦੇ 'ਚ ਸੁੰਡੀ ਦੀ ਮੁਸ਼ਕਲ ਆ ਜਾਂਦੀ ਹੈ ਕਦੇ ਕਿਤੇ ਮੌਸਮ ਦੇ ਹਿਸਾਬ ਨਾਲ। ਜੇ ਪਰਾਲਾ ਕੋਈ ਥੋੜਾ ਹਰਿਆ ਦੱਬਿਆ ਜਾਂਦਾ ਤੇ ਸੁੰਡੀ ਦੀ ਬੜੀ ਮੁਸ਼ਕਲ ਆ ਜਾਂਦੀ ਹੈ।
ਜਿਹੜੀ ਸੁੰਡੀ ਦੀ ਤੁਸੀਂ ਗੱਲ ਕਰਦੇ ਹੋ, ਪਿਛਲੀ ਵਾਰ ਜਿਹੜੇ ਕਾਫੀ ਕਿਸਾਨਾਂ ਨੇ ਇਸ ਦੀ ਸ਼ਿਕਾਇਤ ਕੀਤੀ ਸੀਗੀ, ਜਿਹੜਾ ਇਸ ਤਰ੍ਹਾਂ ਪਰਾਲਾ ਦੱਬਿਆ ਗਿਆ ਉਹਦੇ ਵਿੱਚ ਜਿਹੜੀ ਉਹ ਸੁੰਡੀ ਪੈ ਗਈ, ਤਾਂ ਤੁਹਾਡੇ ਵੀ ਕੋਈ ਇਸ ਤਰ੍ਹਾਂ ਦਾ ਹੋਇਆ ਸੀ?
ਹਾਂਜੀ ਹਾਂਜੀ। ਨਹੀਂ, ਸਾਡੇ ਸੁੰਡੀ ਨਹੀਂ, ਕੋਈ ਤੇਲੇ ਦੀ ਥੋੜੀ ਸ਼ਿਕਾਇਤ ਆ ਗਈ ਸੀ 2 ਕੁ ਕਿੱਲਿਆਂ ਨੂੰ, ਤੇ ਸੁੰਡੀ ਦੀ ਕੋਈ ਏਡੀ ਖਾਸ ਸ਼ਿਕਾਇਤ ਨਹੀਂ ਸੀ ਆਈ।
ਕੀ ਕਾਰਨ ਕੀ ਮੰਨਦੇ ਹੋ ਇਹਦਾ?
ਇਹਦਾ ਜੀ ਜਦੋਂ ਹਰਿਆ ਪਰਾਲਾ ਜਿਹੜਾ ਆਪਾਂ ਦੱਬ ਦਿੰਨੇ ਆ ਇਸ ਤਰੀਕੇ ਨਾਲ, ਫਿਰ ਉਹ ਸੁੰਡੀ ਜਿਹੜੀ ਆ ਉਹਦੇ ਵਿੱਚ ਉਹਦੇ ਆਂਡੇ ਪੈਦਾ ਹੋ ਜਾਂਦੇ ਆ ਤੇ ਉਹ ਸੁੰਡੀ ਲਈ ਲੱਗਦੀ ਆ ਕਣਕ।
ਤੇ ਇਹ ਜਿਹੜਾ ਇਹ ਕਿਸ ਤਰ੍ਹਾਂ, ਮਤਲਬ ਤੁਹਾਨੂੰ ਕਿਸੇ ਨੇ ਦੱਸਿਆ ਸੀ ਵੀ ਤੁਸੀਂ ਇਸ ਤਰ੍ਹਾਂ ਇਹਨੂੰ ਪਰਾਲੇ ਨੂੰ
ਹਾਂਜੀ, ਅਸੀਂ ਯੂਨੀਵਰਸਿਟੀ ਨਾਲ ਵੀ ਅਟੈਚ ਆ, ਲੁਧਿਆਣੇ ਯੂਨੀਵਰਸਿਟੀ ਦੇ ਵੀ ਉਹਨਾਂ ਦੀਆਂ ਵਿਚਾਰਾਂ ਸੁਣਦੇ ਰਹੀਦਾ, ਹੋਰ ਵੀ ਜਿਹੜੇ ਅਗਾਂਹ ਵਧੂ ਕਿਸਾਨ ਹੁੰਦੇ ਆ ਉਹਨਾਂ ਦੇ ਵਿਚਾਰ ਵੀ ਸੁਣਦੇ ਰਹੀਦਾ, ਆਪ ਵੀ ਤਜਰਬੇ ਅਸੀਂ ਕਰਦੇ ਰਹਿੰਦੇ ਹਾਂ। ਹਾਂ, ਇਸ ਕਰਕੇ ਇਹ ਤਜਰਬਾ ਵੀ ਕੀਤਾ 2-3 ਸਾਲ ਤੋਂ ਵਧੀਆ, ਪਰ ਇਹਦੇ 'ਚ ਖਰਚਾ ਥੋੜ੍ਹਾ ਕੁ ਕਾਫੀ ਆ ਜਾਂਦਾ ਹੈ। ਕੋਈ ਜਿਹੜਾ ਸੁਪਰ ਸੀਡਰ ਤੇ ਟਰੈਕਟਰ ਆ, ਉਹ ਤੇਲ ਕੋਈ 12 ਤੋਂ 14 ਲੀਟਰ ਇੱਕ ਕਿੱਲੇ ਦਾ ਖਾ ਜਾਂਦਾ ਹੈ।
ਤੇ ਟੋਟਲ ਕਿੰਨਾ ਖਰਚਾ ਆ ਜਾਂਦਾ?
ਇਹ ਜੀ ਦੋ ਵਾਰੀ ਸੁਪਰ ਸੀਡਰ ਫੇਰਨਾ ਪੈਂਦਾ, ਇੱਕ ਵਾਰ ਪਰਾਲਾ ਜਿਹੜਾ ਵਾ ਉਹ ਖਿਲਾਰਨਾ ਪੈਂਦਾ ਵਾ, ਇੱਕ ਚਰਖੜੀ ਜੀ ਬਣਾਉਣੀ ਪੈਂਦੀ ਆ, ਉਹਦੇ ਨਾਲ ਪਰਾਲਾ ਖਿਲਾਰਨਾ ਪੈਂਦਾ ਹੈ। ਉਹਦੇ ਕੋਈ ਲੀਟਰ 2 ਲੀਟਰ ਤੇਲ ਕਿੱਲੇ ਦਾ।
ਕੁੱਲ ਮਿਲਾ ਕੇ 1300 ਤੋਂ 1500 ਰੁਪਏ ਦੇ ਵਿੱਚ ਖਰਚਾ ਆਊਗਾ।
ਹਾਂਜੀ ਹਾਂਜੀ, ਇੱਕ ਵਾਰ ਵਾਹੁਣ ਦਾ 1500 ਦਾ ਖਰਚਾ ਆ ਜਾਂਦਾ ਜੀ, ਤੇ ਦੂਜੀ ਵਾਰੀ ਫੇਰ ਵਾਹੁਣਾ ਪੈਂਦਾ ਸੁਪਰ ਸੀਡਰ ਨਾਲ, ਫਿਰ ਬੀਜਣੀ ਪੈਂਦੀ।
ਤੇ ਜੇ ਆਪਾਂ ਅੱਗ ਲਾ ਕੇ ਤੇ ਉਹਨੂੰ ਬੀਜਦੇ ਆ, ਵਾਹੁਣੇ ਆ, ਤੇ ਉਹਦੇ ਉੱਤੇ ਕਿੰਨਾ ਖਰਚਾ ਆਉਂਦਾ?
ਉਹਦੇ ਤੇ ਕਾਫੀ ਫਰਕ ਪੈ ਜਾਂਦਾ ਜੀ। ਇਹ ਆ ਵੀ ਇਹ ਜਿਹੜਾ ਪਰਾਲਾ ਵਾ, ਇਹ ਸੁਪਰ ਸੀਡਰ ਹੈ, ਇਹ ਵੱਡੇ ਟਰੈਕਟਰ ਚਲਾ ਸਕਦੇ ਆ, ਛੋਟੇ ਟਰੈਕਟਰਾਂ ਦੇ ਇਹ ਵੱਸ ਦੀ ਗੱਲ ਨਹੀਂ ਹੈ। ਘੱਟ ਤੋਂ ਘੱਟ ਜਿਹੜਾ ਇਹ 60 HP ਦਾ ਟਰੈਕਟਰ ਜਿਹੜਾ ਹੈ ਨਾ, ਉਹ ਇਹਨੂੰ ਸਹੀ ਤਰੀਕੇ ਨਾਲ ਚਲਾਉਂਦਾ ਜਾਂ ਇਹਦੇ ਤੋਂ ਵੱਧ ਹੈ ਜਿਹੜੇ।
ਹੁਣ ਜਿਸ ਤਰ੍ਹਾਂ ਆਪਾਂ ਉਹ ਗੱਠਾਂ ਵਾਲੀਆਂ ਇੱਕ ਹੁੰਦੀਆਂ ਆਈ ਆ, ਪਰਾਲੀ ਇਕੱਠੀ ਕਰਦੀ ਵੱਢ ਕੇ, ਤੇ ਉਹਦੇ ਉੱਤੇ ਵੀ ਕਾਫੀ ਖਰਚਾ ਆਉਂਦਾ, ਉਹਦੇ ਤੋਂ ਸਸਤਾ ਪੈਂਦਾ ਕਿ ਜਾਂ?
ਹਾਂ, ਉਹਦੇ ਤੇ ਵੀ ਖਰਚਾ ਆ ਜਾਂਦਾ ਜੀ। ਨਹੀਂ, ਤਕਰੀਬਨ ਬਰਾਬਰ ਜਿਹਾ ਹੀ ਪੈ ਜਾਂਦਾ, ਪਰ ਉਹ ਬੇਲਰ ਸਾਡੇ ਪਿੰਡ ਬਾਰਡਰ ਦਾ ਏਰੀਆ ਘੱਟ ਮਿਲਦੇ ਨੇ। ਸਾਨੂੰ ਉਹਨਾਂ ਦੀ ਕੋਈ ਏਡੀ ਸਹੂਲਤ ਨਹੀਂ ਹੈਗੀ ਬੇਲਰਾਂ ਦੀ। ਹਾਂਜੀ ਹਾਂਜੀ। ਇਹ
ਕੀ ਲੱਗਦਾ ਕਿ ਜਿਹੜੇ ਕਿਸਾਨ ਇਸ ਤਰ੍ਹਾਂ ਖੁਦ ਮਿਹਨਤ ਕਰਕੇ ਤਾਂ ਆਪਣੇ ਖਰਚੇ ਤੇ ਸਭ ਕੁਝ ਕਰਦੇ, ਉਹਨਾਂ ਨੂੰ ਕਦੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਮਾਣ ਸਨਮਾਨ ਕੀਤਾ ਗਿਆ ਹੋਵੇ?
ਨਹੀਂ ਜੀ, ਨਾ ਕੋਈ ਨਹੀਂ ਜੀ, ਕੋਈ ਮਾਨ ਸਨਮਾਨ ਨਹੀਂ ਕੀਤਾ ਜਾਂਦਾ। ਅਸੀਂ ਆਏ ਸਾਲ ਹੀ 2-3 ਸਾਲ ਤੋਂ ਇਹ ਪਰਾਲਾ ਅਸੀਂ ਗਾਲਣ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਪਾਣੀ ਲਾ ਦੇਣਾ। 18-20 ਕਿੱਲੇ ਅੱਗੇ ਅਸੀਂ ਵਾਹਤਾ, ਉਹ ਪਾਣੀ ਲਾ ਕੇ ਭਰ ਘੱਤਿਆ ਹੈ।
ਆ ਵੀ ਸਾਡਾ 2.5 ਕਿੱਲੇ ਥਾਂ ਵਾ, ਇਹ ਵੀ ਵਾਹੁਣ ਡਏ ਆ ਅਸੀਂ। ਹਾਂਜੀ, ਹਾਂਜੀ।
ਹੁਣ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਅਪੀਲ ਆ ਵੀ ਵੱਧ ਤੋਂ ਵੱਧ ਮੁਆਵਜ਼ਾ ਇਹਦਾ ਦਿੱਤਾ ਜਾਵੇ, ਪਰਾਲੇ ਨੂੰ ਵਿੱਚੇ ਸਾਂਭਣ ਦਾ ਜਿਹੜਾ ਖਰਚਾ ਆਉਂਦਾ ਹੈ, ਕੋਈ 5000 ਰੁਪਈਆ ਜਿਹੜਾ ਇਹਨਾਂ ਕਿੱਲੇ ਦਾ ਸਾਨੂੰ ਦਿੱਤਾ ਜਾਵੇ ਤੇ ਸਾਰਿਆਂ ਦਾ ਫਿਰ ਹੱਲ ਹੋ ਸਕਦਾ ਹੈ। ਹਾਂਜੀ, ਹਾਂਜੀ। ਜੇ ਕੋਈ ਛੋਟੇ ਟਰੈਕਟਰ ਨਾਲ ਵਾਹੀ ਕਰਦਾ ਹੈ ਜਿਹੜਾ, ਉਹ ਫਿਰ ਉਹਦਾ ਇਹ ਵੀ ਉਹਨੂੰ ਮੁਸ਼ਕਲ ਹੋ ਜਾਂਦੀ ਹੈ। ਇਹ ਪਰਾਲਾ ਛੋਟੇ ਟਰੈਕਟਰ ਨਾਲ ਸੁਪਰ ਸੀਡਰ ਨਹੀਂ ਚੱਲਦਾ ਜੀ।
ਹੋਰ ਕੁਝ ਕਹਿਣਾ ਚਾਹੁੰਦੇ?
ਹਾਂਜੀ, ਬਾਕੀ ਇਹ ਆ ਵੀ ਇਹਦੇ ਨਾਲ ਵਾਤਾਵਰਨ ਠੀਕ ਰਹਿੰਦਾ ਹੈ। ਇੱਕ ਆਪਣੀ ਜਿਹੜੀ ਜ਼ਮੀਨ ਆ, ਉਹਦੀ ਉਪਜਾਊ ਸ਼ਕਤੀ ਜਿਹੜੀ ਆ, ਉਹਦੇ 'ਚ ਵਾਧਾ ਹੁੰਦਾ ਹੈ। ਹਾਂ, ਇਹ ਪਰਾਲੀ ਜਿਹੜੀ ਹੈ, ਇਹਦੀ ਖਾਦ ਬਣਦੀ ਹੈ, ਰੂੜੀ ਬਣਦੀ ਹੈ, ਉਹ ਚੀਜ਼ਾਂ ਦਾ ਆਪਾਂ ਨੂੰ ਫਾਇਦਾ ਹੁੰਦਾ ਹੈ।